1 ਜੂਨ ਨੂੰ ਹੋਣ ਵਾਲੀਆਂ ਚੋਣਾਂ ਲਈ ਪ੍ਰਸ਼ਾਸਨ ਪੂਰੀ ਤਰ੍ਹਾਂ ਤਿਆਰ ਹੈ। ਲੁਧਿਆਣਾ ਲੋਕ ਸਭਾ ਹਲਕੇ ਦੇ ਵੱਖ-ਵੱਖ ਪੋਲਿੰਗ ਬੂਥਾਂ ਲਈ ਪੋਲਿੰਗ ਪਾਰਟੀਆਂ ਭੇਜਣ ਦੀ ਪ੍ਰਕਿਰਿਆ ਜਾਰੀ ਹੈ। ਇਸ ਮੌਕੇ ਪੋਲਿੰਗ ਸਟਾਫ ਨੂੰ ਮਿਲਣ ਲਈ ਪਹੁੰਚੇ ਜ਼ਿਲ੍ਹਾ ਚੋਣ ਅਫਸਰ ਅਤੇ ਡਿਪਟੀ ਕਮਿਸ਼ਨਰ ਲੁਧਿਆਣਾ ਸਾਕਸ਼ੀ ਸਾਹਨੀ ਦਾ ਕਹਿਣਾ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਨਿਰਪੱਖ ਅਤੇ ਆਜ਼ਾਦ ਚੋਣਾਂ ਕਰਵਾਉਣ ਦੇ ਲਈ ਪੂਰੀ ਤਰ੍ਹਾਂ ਤਿਆਰ ਹੈ। ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਹਨ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਚੋਣ ਪ੍ਰਕਿਰਿਆ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ।
ਓਕੇ, ਅੱਜ ਅਸੀਂ ਨਾ ਇੱਕ ਡਿਸਪੈਚ ਸੈਂਟਰ ਤੇ ਖੜੇ ਹਾਂ, ਜਿੱਥੇ ਆਪਣੀ ਜਿੰਨੀ ਪਾਰਟੀਆਂ ਹੈਗੀਆਂ ਨੇ, ਉਹ ਅੱਜ ਡਿਸਪੈਚ ਹੋ ਰਹੀਆਂ ਨੇ। ਸਾਡੇ ਲੁਧਿਆਣੇ ਪੀਸੀ ਦੇ ਵਿੱਚ 9 ਹਲਕੇ ਹੈਗੇ ਹੈ। ਸਾਰੀ ਹੀ ਜਿਹੜੀ PollingParties ਹੈ, ਜਿਨ੍ਹਾਂ ਨੇ ਇਲੈਕਸ਼ਨ ਕਰਾਣੀ ਹੈ, ਉਹ ਅੱਜ ਆਪਣੇ ਬੂਥਾਂ ਤੇ ਪਹੁੰਚ ਜਾਣਗੀਆਂ। ਸਾਡੇ 1843 ਜਿਹੜੇ ਬੂਥ ਨੇ, ਉੱਥੇ ਪਹੁੰਚ ਜਾਣਗੀਆਂ। ਤੇ ਇਸ ਤੋਂ ਇਲਾਵਾ ਮੈਂ ਦੱਸਣਾ ਚਾਹੁੰਦੀ, ਚਲੋ ਇਹ ਤਾਂ ਪੋਲਿੰਗ ਸਟਾਫ ਹੋ ਗਿਆ, ਇਸ ਤੋਂ ਇਲਾਵਾ ਜਿੰਨਾ ਸਾਰਾ ਆਪਣਾ ਵੋਲੰਟੀਅਰਸ ਹੈ, ਕਿਸੇ ਨੇ ਵੀਲ ਚੇਅਰ ਤੇ ਡਿਊਟੀ ਦੇਣੀ ਹੈ, ਕਿਸੇ ਨੇ ਹਾਈਡਰੇਸ਼ਨ ਸਟੇਸ਼ਨ ਤੇ ਡਿਊਟੀ ਦੇਣੀ ਹੈ, ਕਿ ਪਾਣੀ ਪਿਲਾਣਾ ਹੈ, ਗੁਲਾਬ ਸ਼ਰਬਤ ਪਿਲਾਣਾ ਹੈ, ਸਾਰਾ ਸਟਾਫ ਜੇ ਮੈਂ ਕਾਊਂਟ ਕਰਦੀ ਹਾਂ ਤਾਂ ਸਾਡਾ ਐਟਲੀਸਟ 25,000 ਜਣਾ ਤੁਹਾਡੇ ਮਤਦਾਨ ਤੁਸੀਂ ਸੇਫਲੀ ਦੇ ਸਕੋ, ਉਹਦੇ ਲਈ ਲੱਗਿਆ ਹੋਇਆ, ਆਪਣੀ ਡਿਊਟੀ ਤਨਦੇਹੀ ਨਾਲ ਨਿਭਾ ਰਿਹਾ ਹੈ। ਹੁਣ ਸਿਰਫ ਤੁਹਾਡੀ ਹੀ ਉਡੀਕ ਹੈ ਕਿ ਤੁਸੀਂ 1 ਜੂਨ ਨੂੰ, ਜੋ ਕਿ ਕੱਲ੍ਹ ਹੈ, ਸਵੇਰੇ ਸਵੇਰੇ 7 ਵਜੇ ਆ ਕੇ ਆਪਣਾ ਮਤਦਾਨ ਜ਼ਰੂਰ ਪਾਇਓ। ਜਿਹੜਾ ਮਤਦਾਨ ਤੁਸੀਂ ਪਾ ਰਹੇ ਹੋ, ਤੁਸੀਂ ਕਿਸੇ ਦੇ ਭੈ ਦੇ ਵਿੱਚ ਜਾਂ ਡਰ ਦੇ ਵਿੱਚ, ਡਰਾਵੇ ਦੇ ਵਿੱਚ, ਲਾਲਚ ਦੇ ਵਿੱਚ ਆ ਕੇ ਨਾ ਪਾਇਓ। ਸਾਡੀ ਜਿਹੜੀ ਪ੍ਰੋਟੋਕਾਲ ਹੈ 48 ਆਵਰਸ, 72 ਆਵਰਸ, ਅਸੀਂ ਆਲਰੇਡੀ ਪੂਰੀ ਕਰ ਰਹੇ ਹਾਂ। ਅੱਜ 24 ਘੰਟੇ ਸਾਡੇ ਸ਼ੁਰੂ ਹੋ ਜਾਣਗੇ ਤੇ ਅਸੀਂ ਡਰੋਨ ਰਾਹੀਂ ਵੀ ਸਰਵੇਲੈਂਸ ਕਰ ਰਹੇ ਹਾਂ ਕਿ ਕਿਸੇ ਤਰੀਕੇ ਦੀ ਵੀ ਕੋਈ ਵੰਡ ਜੋ ਕਿ ਇਲੀਗਲ ਕਿਸੇ ਕੈਸ਼, ਡਰੱਗਸ ਜਾਂ ਕਿਸੇ ਵੀ ਤਰੀਕੇ ਦੇ ਫਰੀਬੀਜ਼, ਲਿਕਰ, ਟੋਕਨਸ ਇੱਦਾਂ ਦੀ ਨਾ ਹੋਵੇ। ਅਸੀਂ ਸਪੈਸ਼ਲ ਪੈਟਰੋਲਿੰਗ ਕਰ ਰਹੇ ਹਾਂ। ਕੱਲ੍ਹ ਵੀ ਅਸੀਂ ਸੀਪੀ ਸਾਹਿਬ ਦੇ ਨਾਲ ਮਿਲ ਕੇ ਫਲੈਗ ਮਾਰਚ ਕੱਢੀ ਸੀਗੀ। ਅੱਜ ਵੀ ਡਰੋਨ ਸਰਵੇਲੈਂਸ ਸਾਡੀ ਕੁਝ ਏਰੀਆਜ਼ ਦੇ ਵਿੱਚ ਚੱਲ ਰਹੀ ਹੈਗੀ ਹੈ। ਜਿਹੜੀ ਚੋਣ ਪ੍ਰਚਾਰ ਦਾ ਟਾਈਮ ਹੈ, ਉਹ ਕੱਲ੍ਹ ਸ਼ਾਮ 6 ਵਜੇ ਤੱਕ ਦਾ ਸੀਗਾ ਤੇ ਉਹ ਖਤਮ ਹੋ ਚੁੱਕਿਆ ਹੈਗਾ। ਤੇ ਸਾਡੀ ਐਫਐਸਟੀਆਂ ਨੇ ਦੋ ਥਾਵਾਂ ਤੇ ਸਖਤ ਐਕਸ਼ਨ ਲਿੱਤੀ ਹੈ, ਜਿੱਥੇ ਚੋਣ ਪ੍ਰਚਾਰ ਦਾ ਸਮਾਂ ਕਿਸੇ ਨੇ ਲੰਘਾਇਆ ਸੀ, ਕਿਸੇ ਪਾਰਟੀਆਂ ਨੇ, ਉਹਨਾਂ ਤੇ ਸਖਤ ਕਾਰਵਾਈ ਆਲਰੇਡੀ ਹੋ ਚੁੱਕੀ ਹੈ। ਮੈਂ ਸਾਰੀ ਹੀ ਪੋਲੀਟੀਕਲ ਪਾਰਟੀਆਂ ਤੇ ਜਿਹੜੇ ਆਪਣੇ ਰੈਕਗਨਾਈਜ਼ ਪਾਰਟੀਆਂ ਨੇ ਜਾਂ ਰਜਿਸਟਰਡ ਆਪਣੇ ਪਾਰਟੀਆਂ ਹੈਗੀਆਂ ਜਾਂ ਆਪਣੇ ਜਿਹੜੇ ਕੈਂਡੀਡੇਟਸ ਨੇ, ਸਾਡੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਭਾਰਤ ਦੇ ਵਿੱਚ ਸਭ ਤੋਂ ਵੱਧ ਹੈ, I think 43 ਜਿਹੜੇ ਸਾਡੇ ਹੈਗੇ ਆ, ਸਭ ਤੋਂ ਵੱਧ ਹੈਗੇ ਆ ਪੂਰੇ ਭਾਰਤ ਦੇ ਵਿੱਚ। ਸੋ ਸਾਰਿਆਂ ਨੂੰ ਮੈਂ ਆਲਰੇਡੀ ਸੈਂਸਿਟਾਈਜ਼ ਕਰ ਚੁੱਕੀ ਹਾਂ ਕਿ ਇਸ ਦੌਰਾਨ ਜਿਹੜਾ ਕੋਈ ਚੋਣ ਪ੍ਰਚਾਰ ਨਹੀਂ ਚੱਲ ਸਕਦਾ। ਮੀਡੀਆ ਨੂੰ ਵੀ ਮੈਂ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਮੀਡੀਆ ਲਈ ਵੀ ਐਗਜ਼ਿਟ ਪੋਲ ਤੇ ਓਪੀਨੀਅਨ ਪੋਲ ਦਾ ਜਿਹੜਾ ਹੈਗਾ ਹੈ, ਉਹਦੀ ਪਾਬੰਦੀ ਹੈਗੀ ਹੈ, ਉਹ ਵੀ ਤੁਸੀਂ ਕਾਈਂਡਲੀ ਕੰਪਲਾਈ ਕਰਿਓ। ਤੇ ਸਾਰਿਆਂ ਨੂੰ ਮੈਂ ਦੁਬਾਰਾ ਤੁਹਾਡੇ ਰਾਹੀਂ ਅਪੀਲ ਕਰਨਾ ਚਾਹੁੰਦੀ ਹਾਂ ਕਿ 1 ਜੂਨ ਕੱਲ 7 ਵਜੇ ਆਪਣੇ ਪੋਲਿੰਗ ਬੂਥਸ ਤੇ ਜ਼ਰੂਰ ਪਹੁੰਚੋ। ਅਸੀਂ ਸਰਪ੍ਰਾਈਜ਼ ਗਿਫਟਸ ਵੀ ਦੇ ਰਹੇ ਹਾਂ, ਜਿਹੜੇ ਪਹਿਲਾਂ 100 ਵੋਟਰਸ ਆਉਂਦੇ ਆ ਸਾਡੇ ਕੋਲ ਤੇ ਜਿਹੜੇ ਫਸਟ ਟਾਈਮ ਵੋਟਰਸ ਹੈ, ਉਹਨਾਂ ਨੂੰ ਵੀ ਗਿਫਟਸ ਮਿਲ ਰਹੇ ਹੈਗੇ ਹੈ। ਬਟ ਤੁਸੀਂ ਗਿਫਟਸ ਦੇ ਬੇਸਿਸ ਤੇ ਨਾ VOTING ਕਰੋ। ਅਗੇਨ ਮੈਂ ਕਹਿ ਰਹੀ ਹਾਂ ਕਿ ਤੁਸੀਂ ਜਿਹੜਾ ਆਪਣਾ ਮਤਦਾਨ ਹੈ ਤੁਹਾਡਾ, ਤੁਸੀਂ ਇੱਕ ਜ਼ਿਲ੍ਹੇ ਨੂੰ ਬਿਲੋਂਗ ਕਰ ਰਹੇ ਹੋ ਜਿੱਥੇ ਉਹ ਜ਼ਿਲ੍ਹਾ ਹੈ ਮਹਾਨ ਜ਼ਿਲ੍ਹਾ, ਜਿੱਥੇ ਮਹਾਨ ਫਰੀਡਮ ਫਾਈਟਰਸ ਨੇ ਜਨਮ ਦਿੱਤਾ ਤੇ ਅਸੀਂ ਉਹਨਾਂ ਕਰਕੇ ਅੱਜ ਅਸੀਂ ਆਪਣੀ ਡੈਮੋਕ੍ਰੇਸੀ ਦਾ ਆਨੰਦ ਉਠਾ ਰਹੇ ਹਾਂ। ਤੇ ਅਸੀਂ ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਆਪਣਾ ਜ਼ਰੂਰ ਆਪਣਾ ਵੋਟ ਦਈਏ, ਆਪਣੀ ਰਿਸਪੌਂਸਿਬਿਲਿਟੀ।
ਮੈਡਮ, ਕਿੰਨੇ ਕਿੰਨੇ ਸੈਂਸਿਟਿਵ ਲੁਧਿਆਣੇ ਵਿੱਚ ਬੂਥ ਹੈ ਔਰ ਕਿੰਨੇ?
ਸਾਡੇ ਕੋਲ 150 ਲੋਕੇਸ਼ਨਸ ਹੈਗੀਆਂ ਜਿਨ੍ਹਾਂ ਨੂੰ ਅਸੀਂ ਸੈਂਸਿਟਿਵ, ਆਪਾਂ ਕ੍ਰਿਟੀਕਲ ਜਿਹੜੀ ਮੰਨਦੇ ਹੈਗੇ ਹਾਂ। ਸਾਡੇ ਕੋਲ 13 ਪਲੱਸ 5 ਕੰਪਨੀਆਂ ਜਿਹੜੀਆਂ ਹੈਗੀਆਂ ਸੀਏਪੀਐਫ ਦੀ ਆ ਚੁੱਕੀਆਂ ਹੈਗੀਆਂ, ਜੋ ਕਿ ਇਹਨਾਂ ਬੂਥਾਂ ਤੇ ਪੋਸਟਡ ਹੋਣਗੀਆਂ। ਤੇ ਸਾਰੇ 100% ਜਿਹੜੇ ਬੂਥ ਨੇ, ਉੱਥੇ ਵੈਬਕਾਸਟਿੰਗ, ਲਾਈਵ ਵੈਬਕਾਸਟਿੰਗ ਹੋਏਗੀ। ਇਹਨਾਂ ਬੂਥਾਂ ਤੇ ਜਿਹੜੇ ਅਸੀਂ ਕ੍ਰਿਟੀਕਲ ਮੰਨਦੇ, ਉੱਥੇ ਅਸੀਂ ਮਾਈਕਰੋ ਆਬਜ਼ਰਵਰਸ ਵੀ ਭੇਜਦੇ ਹਾਂ, ਉਹ ਸਪੈਸ਼ਲ ਨਿਗਾਹ ਰੱਖਦੇ ਹੈ ਕਿ ਕੋਈ ਇਹੋ ਜਿਹੀ ਕੋਈ ਸਸਪੀਸ਼ੀਅਸ ਐਕਟੀਵਿਟੀ ਨਾ ਚੱਲ ਰਹੀ ਹੋਵੇ। ਮੈਂ ਇੱਕ ਇਹ ਗੱਲ ਵੀ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਬੂਥਸ ਹੈ, ਉਹ ਹਰੇਕ ਪਾਰਟੀ ਸੈਟਅਪ ਕਰ ਸਕਦੀ ਹੈ ਬਾਹਰ, ਲੇਕਿਨ 200 ਮੀਟਰ ਦੇ ਰੇਡੀਅਸ ਦੇ ਬਾਹਰ ਆਪਣੇ ਇੱਕ ਬੂਥ ਸੈਟਅਪ ਕਰ ਸਕਦੀ ਹੈ। ਤਾਂ ਉਹ ਜਿਹੜੀ ਹੈ ਕੋਈ ਕਿਸੇ ਨੂੰ ਪਰਮਿਸ਼ਨਸ ਦੀ ਲੋੜ ਹੈ, ਉਹ ਸਾਡੇ ਕੋਲ ਆ ਸਕਦੇ ਫੈਸਿਲਿਟੇਸ਼ਨ ਲਈ, ਲੇਕਿਨ 200 ਮੀਟਰ ਦੇ ਅੰਦਰ ਕਿਸੇ ਤਰੀਕੇ ਦਾ ਚੋਣ ਪ੍ਰਚਾਰ ਨਹੀਂ ਚੱਲ ਸਕਦਾ।
ਹਲਕਾ ਦਸੂਹਾ ਵਿਖੇ 224 ਬੂਥਾਂ ਤੇ ਲੋਕ ਸਭਾ ਚੋਣਾਂ ਦੇ ਲਈ ਚੋਣ ਅਮਲੇ ਨੂੰ ਰਵਾਨਾ ਕੀਤਾ ਗਿਆ। 1 ਜੂਨ ਨੂੰ ਲੋਕ ਸਭਾ ਚੋਣਾਂ ਲਈ ਵੋਟ ਪਾਉਣ ਦੇ ਲਈ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਅਤੇ ਲੋਕ ਸਭਾ ਹਲਕਾ ਸੰਗਰੂਰ ਲਈ ਕੁੱਲ 400 ਪੋਲਿੰਗ ਬੂਥ ਬਣਾਏ ਗਏ ਹਨ। ਇਹਨਾਂ ਪੋਲਿੰਗ ਬੂਥਾਂ ਤੇ ਸਾਰੀਆਂ ਤਿਆਰੀਆਂ ਮੁਕੰਮਲ ਕੀਤੀਆਂ ਗਈਆਂ ਹਨ। ਇਹ ਜਾਣਕਾਰੀ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਡਾਕਟਰ ਪੱਲਵੀ ਨੇ ਸਰਕਾਰੀ ਕਾਲਜ ਅਮਰਗੜ੍ਹ ਵਿਖੇ ਚੋਣ ਸੰਬੰਧੀ ਕੀਤੇ ਗਏ ਪ੍ਰਬੰਧਾਂ ਦਾ ਜਾਇਜ਼ਾ ਲੈਣ ਮੌਕੇ ਦਿੱਤੀ।
ਉਨ੍ਹਾਂ ਦੱਸਿਆ ਕਿ ਵੋਟਰਾਂ ਨੂੰ ਵੋਟ ਪਾਉਣ ਦੇ ਲਈ ਪੋਲਿੰਗ ਬੂਥਾਂ ਤੇ ਸਾਰੀਆਂ ਲੋੜੀਂਦੀਆਂ ਸੁਵਿਧਾਵਾਂ ਉਪਲਬਧ ਹਨ।
ਕੁਝ ਕੁ ਪੈਂਡਿੰਗ ਨੇ ਜੀ।
ਕੁਝ ਪੈਂਡਿੰਗ ਨੇ?
ਹਾਂਜੀ, ਹਾਂ।
ਮਾਹੌਲ ਜਿਹੜਾ ਰੱਖ ਰਖਾਵ ਸਭ ਸਹੀ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ।
ਗਰਮੀ ਕੀ ਕਹਿ ਰਹੀ ਹੈ?
ਗਰਮੀ ਤਾਂ ਸਭ ਨੂੰ ਦਿਖ ਹੀ ਰਿਹਾ।
ਪਾਣੀ ਪੂਣੀ ਦਾ ਜਾਂ ਹੋਰ ਇੰਤਜ਼ਾਮ ਕਿਵੇਂ ਨੇ ਸਾਰੇ?
ਬਹੁਤ ਵਧੀਆ ਜੀ।
ਸਹੀ ਨੇ ਜੀ?
ਕੋਈ ਇਸ ਤਰ੍ਹਾਂ ਦੇ ਵੀ ਮੁਲਾਜ਼ਮ ਦਾ ਨਾਂ ਆਇਆ ਹੋਵੇ, ਜਿਹੜੇ ਡਿਊਟੀ ਮਤਲਬ ਲੱਗੇ ਜਿਹਨਾਂ ਦੀ, ਇਸ ਤਰ੍ਹਾਂ ਦੇ ਹੈਗੇ ਨੇ?
ਮੋਸਟਲੀ ਆਏ ਨੇ ਵੈਸੇ, ਕੁਝ ਕੁ ਥੋੜ੍ਹੀ ਲੇਟ ਹੋ ਰਹੇ ਨੇ, ਬਟ ਸਾਰੇ ਟਾਈਮ ਤੇ ਆ ਰਹੇ ਨੇ।
ਇੱਥੇ ਜੋ ਕੱਲ ਇਲੈਕਸ਼ਨ ਹੋਣੇ ਜੀ, ਉਹਦੇ ਵਿੱਚ ਹਲਕਾ ਮਲੇਰਕੋਟਲਾ, ਕੰਸਟੀਚੁਐਂਸੀ ਜੋ ਮਲੇਰਕੋਟਲਾ ਹੈ, ਉਹਦੇ ਵਿੱਚ 201 ਬੂਥਾਂ ਦੇ ਉੱਪਰ ਇਲੈਕਸ਼ਨ ਉਹ ਜਾ ਰਹੇ ਹੈ, ਜਿਹਦੇ ਸੰਬੰਧੀ ਅਸੀਂ ਇੱਥੇ ਪਾਰਟੀਆਂ ਇਕੱਠੀਆਂ ਕਰਕੇ ਉਹਨਾਂ ਨੂੰ ਪੋਲਿੰਗ ਪਾਰਟੀਆਂ ਬਣਾ ਕੇ ਤੇ ਇਸ ਜਗ੍ਹਾ ਦੇ ਉੱਤੇ ਅਸੀਂ ਬਾਕੀ ਸਮਾਨ ਦੇ ਰਹੇ ਹਾਂ ਇਲੈਕਟੋਰਲ ਦਾ ਜਿਹੜਾ, ਜਿਵੇਂ EVM ਤੋਂ ਬਾਕੀ ਸਮਾਨ, ਜਿਹੜੀਆਂ EVMs ਹੈ, VVPAT ਹੈ, ਉਹ ਅਲੱਗ ਕਾਊਂਟਰ ਲੱਗੇ ਹੋਏ ਆ ਚਾਰ ਬਾਹਰ, ਉਹਨਾਂ ਦੇ ਦਿੱਤਾ ਜਾ ਰਿਹਾ ਹੈ। ਮੈਂ ਤੁਹਾਨੂੰ ਇਸ ਵੇਲੇ ਦੀ ਜੋ ਲੇਟੈਸਟ ਗੱਲ ਹੈ, ਉਹ ਇਹ ਹੈ ਕਿ ਸਾਡੇ ਕੋਲੇ ਸਿਰਫ 14 ਪਾਰਟੀਆਂ ਬਾਕੀ ਰਹਿ ਗਈਆਂ ਤੋਰਨ ਵਾਲੀਆਂ, ਜਿਹੜੀਆਂ ਕਿ 5-7 ਪਹਿਲਾਂ ਮਿੰਟ ਦੀ ਗੱਲ ਹੈ, ਉਸ ਤੋਂ ਪਹਿਲਾਂ ਹੁਣ ਹੋਰ ਤੋਰ ਦਿੱਤੀਆਂ ਗਈਆਂ ਹੋਣਗੀਆਂ। ਤੇ EVM ਹੈ ਸਾਡੇ ਕੋਲੇ ਸਿਰਫ 31 ਪਾਰਟੀਆਂ ਜਿਹੜੀਆਂ ਬਾਕੀ ਰਹਿ ਗਈਆਂ, ਬਾਕੀ ਸਾਰੇ ਲੈ ਚੁੱਕੇ ਆ। ਤੇ ਜਿਹੜਾ ਮਟੀਰੀਅਲ ਹੈ ਉਹ ਆਲਮੋਸਟ ਕਲੀਅਰ ਹੈ, ਸਿਰਫ 11 ਪਾਰਟੀਆਂ ਜਿਨ੍ਹਾਂ ਨੇ ਅਜੇ ਤੱਕ ਨਹੀਂ ਲਿਆ। ਸੋ ਇਸ ਤਰ੍ਹਾਂ ਬਹੁਤ ਘੱਟ ਹੈ ਜੋ ਬਾਕੀ ਰਹਿ ਗਿਆ ਤੇ ਕੰਪਲੀਟ ਕਰ ਲਿਆ। ਇਸ ਤੋਂ ਬਾਅਦ ਅਸੀਂ ਲੰਚ ਕਰਾ ਕੇ ਤੇ ਫਿਰ ਪੋਲੀਟੀਕਲ ਪਾਰਟੀਆਂ ਨੂੰ ਉਹਨਾਂ ਦੇ ਵਾਸਤੇ ਰਵਾਨਾ ਕਰਾਂਗੇ, ਉਹਨਾਂ ਦੇ ਜਿਹੜੇ ਪੋਲਿੰਗ ਸਟੇਸ਼ਨ ਦਿੱਤੇ ਹੋਏ ਆ ਉਹਨਾਂ ਵਾਸਤੇ।
ਤਿਆਰੀ ਮੁਕੰਮਲ ਹੋ ਚੁੱਕੀ ਜੀ? ਕੀ
ਤਿਆਰੀ ਮੁਕੰਮਲ ਹੋ ਚੁੱਕੀ ਹੈ, ਬਿਲਕੁਲ ਪੂਰੀ ਤਿਆਰੀ ਹੈ, ਹਰ ਤਰ੍ਹਾਂ ਦੀ ਤਿਆਰੀ ਹੈ। ਗਰਮੀ ਨੂੰ ਦੇਖਦੇ ਹੋਏ ਅਸੀਂ ਅਲੱਗ ਤਰ੍ਹਾਂ ਦੇ ਪ੍ਰਬੰਧ ਕੀਤੇ ਹੋਏ ਨੇ, ਉਹ ਤੁਸੀਂ ਦੇਖ ਵੀ ਰਹੇ ਹੋ। ਬਾਕੀ ਜਿਹੜੇ ਲੇਡੀਜ਼ ਵਾਸਤੇ ਦੋ ਬੂਥ ਬਣਾਏ ਆ, ਵੂਮਨ ਸਪੈਸ਼ਲ ਹੈ, ਗ੍ਰੀਨ ਹੈ, ਜਿਨ੍ਹਾਂ ਦੇ ਵਿੱਚ ਪੌਦੇ ਲਗਾਏ ਗਏ ਆ। ਇਸ ਤਰ੍ਹਾਂ ਦੇ ਖਾਸ ਬੂਥ ਵੀ ਅਸੀਂ ਕੋਸ਼ਿਸ਼ ਕੀਤੀ ਹੈ ਕਿ ਇੰਟਰੋਡਿਊਸ।
WhatsApp number ਵੀ ਜਿਹੜਾ ਜਾਰੀ ਕੀਤਾ ਜੀ, WhatsApp number ਜਿਹਤੇ ਆਪਾਂ
ਹਾਂ, ਉਹ ਅਲੱਗ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ ਹੈ, ਜੇ ਕਈ ਤਰ੍ਹਾਂ ਦੇ ਫੋਨ ਨੰਬਰ ਵਗੈਰਾ ਜਾਰੀ ਕੀਤੇ ਹੋਏ ਆ, ਹਰ ਚੀਜ਼ ਦੇ, ਸਟੇਟ ਦੇ ਵੀ ਹੈ ਔਰ ਡਿਸਟ੍ਰਿਕਟ ਦੇ ਵੀ ਹੈ, ਬਾਕੀ ਹਰ ਚੀਜ਼ ਦੇ ਹੈ। ਉਹਨਾਂ ਨੂੰ ਅਸੀਂ ਕੀਤਾ ਹੋਇਆ, ਸਾਰੇ ਲੋਕਾਂ ਨੂੰ ਪ੍ਰੈਸ ਵਿੱਚ ਦਿੱਤਾ ਹੋਇਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।